ਇੱਕ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਅਤੇ ਬਹੁਤ ਸਾਰੇ ਤਸਕਰਾਂ ਦੇ ਮਕਾਨ ਢਾਹੇ ਗਏ ਤੇ ਉਹਨਾਂ ਅ, ਤਸਕਰਾਂ ਨੂੰ ਜਾਂ ਫਿਰ ਜਿਹੜੇ ਨਸ਼ੇ ਦੇ ਆਦੀ ਸੀਗੇ ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਇਲਾਜ ਚੱਲ ਰਿਹਾ ਹੈ। ਤਾਂ ਸਰਕਾਰ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਨੌਜਵਾਨਾਂ ਨੂੰ ਅ, ਪ੍ਰੇਰਿਤ ਕੀਤਾ ਜਾ ਰਿਹਾ ਤਾਂ ਜੋ ਨਸ਼ਾ ਛੱਡ ਸਕਣ, ਪਰ ਹਕੀਕਤ ਜਿਹੜੀ ਹੈ ਉਹ ਕੁਝ ਹੋਰ ਹੀ ਹੈ। ਜ਼ਮੀਨੀ ਪੱਧਰ ਤੇ ਕੀ ਕੁਝ ਹੋ ਰਿਹਾ, ਇਸ ਨੂੰ ਬਿਆਨ ਕਰਦੀਆਂ ਤਸਵੀਰਾਂ ਨਾਭਾ ਦੇ ਪਿੰਡ ਲੁਬਾਣਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਨੌਜਵਾਨ ਜਿਹੜਾ ਕਿ ਨਸ਼ੇ ਦਾ ਆਦੀ ਹੈ, ਨਸ਼ੇੜੀ ਹੈ, ਉਸਦੇ ਵੱਲੋਂ ਇੱਕ ਤਾਂ ਉਸਨੇ ਕਬੂਲ ਕੀਤਾ ਕਿ ਉਹ ਨਸ਼ਾ ਕਰਦਾ ਤੇ ਦੂਜੇ ਪਾਸੇ ਉਸਦੇ ਵੱਲੋਂ ਕੁਝ ਅ, ਜਗ੍ਹਾ ਦੇ ਨਾਮ ਦੱਸੇ ਗਏ ਨੇ ਅ, ਕਿ ਕਿਸ ਤਰ੍ਹਾਂ ਸ਼ਰੇਆਮ ਜਿਹੜਾ ਗਾ ਨਸ਼ਾ ਵਿਕਦਾ। ਉਸਨੇ ਆਖਿਆ ਕਿ ਕੋਲ ਅ, ਪੁਲਿਸ ਬੈਠੀ ਰਹਿੰਦੀ ਹੈ, ਪਰ ਪੁਲਿਸ ਦੇ ਨੱਕ ਹੇਠ ਇਹ ਤਸਕਰ ਜਿਹੜੇ ਨੇ ਉਹ ਨਸ਼ਾ ਵੇਚ ਰਹੇ ਨੇ। ਕਿਸ ਤਰ੍ਹਾਂ ਚਿੱਟਾ ਜਾਂ ਫਿਰ ਕੋਈ ਵੀ ਨਸ਼ਾ ਸਪਲਾਈ ਹੋ ਰਿਹਾ ਹੈ, ਤਾਂ ਪੁਲਿਸ ਦੀ ਨੱਕ ਹੇਠ ਕਿਸ ਤਰ੍ਹਾਂ ਇਹ ਪੂਰੀ ਚੇਨ ਜਿਹੜੀ ਹੈ ਉਹ ਚੱਲ ਰਹੀ ਹੈ। ਤਾਂ ਖੁਦ ਉਸ ਅ, ਨੌਜਵਾਨ ਨੇ ਮੰਨਿਆ ਕਿ ਉਹ ਨਸ਼ਾ ਛੱਡਣਾ ਚਾਹੁੰਦਾ ਹੈ, ਪਰ ਆਦੀ ਇਸ ਕਦਰ ਹੋ ਚੁੱਕਿਆ ਹੈ ਕਿ ਉਸ ਦੇ ਕੋਲੋਂ ਨਸ਼ਾ ਛੱਡਿਆ ਨਹੀਂ ਜਾਂਦਾ। ਤੇ ਨਾਲ ਹੀ ਉਸਨੇ ਦੱਸਿਆ ਕਿ ਮੈਂ ਆਪਣੇ ਘਰ ਦੇ ਗਹਿਣੇ ਵੀ ਵੇਚਤੇ, ਮੈਂ ਸਿਲੰਡਰ ਤੱਕ ਵੇਚ ਦਿੱਤੇ, ਘਰ ਨੂੰ ਵੀ ਪੂਰਾ ਖਾਲੀ ਕਰ ਦਿੱਤਾ ਅ, ਸਿਰਫ ਇੱਕ ਨਸ਼ੇ ਕਰਕੇ। ਉਧਰ ਮਾਂ ਜਿਹੜੀ ਹੈ ਉਸਦੀ ਅ, ਉਸਦੇ ਵੱਲੋਂ ਵੀ ਮੀਡੀਆ ਸਾਹਮਣੇ ਆਖਿਆ ਗਿਆ ਕਿ ਜੇ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਵੱਡੇ ਮਗਰਮੱਛ ਫੜਨੇ ਚਾਹੀਦੇ ਨੇ ਤਾਂ ਜੋ ਪੰਜਾਬ 'ਚੋਂ ਨਸ਼ਾ ਖਤਮ ਕੀਤਾ ਜਾ ਸਕੇ, ਜਾਂ ਫਿਰ ਜਿਹੜੇ ਸਾਡੇ ਪਰਿਵਾਰ ਨੇ ਜਿਨ੍ਹਾਂ ਦਾ ਨੁਕਸਾਨ ਹੋ ਰਿਹਾ ਕਿਉਂਕਿ ਉਹਨਾਂ ਦੇ ਨੌਜਵਾਨ ਪੁੱਤ ਨਸ਼ੇ ਦੀ ਦਲਦਲ ਦੇ ਵਿੱਚ ਬੈਠ ਗਏ ਨੇ, ਤਾਂ ਉਹਨਾਂ ਨੂੰ ਵੀ ਕੱਢਿਆ ਜਾ ਸਕੇ। ਤਾਂ ਇੱਕ ਕਬੂਲਨਾਮਾ ਨਸ਼ੇੜੀ ਦਾ ਸਾਹਮਣੇ ਹੈ, ਕੀ ਕੁਝ ਕਹਿਣਾ ਤੁਹਾਨੂੰ ਸੁਣਾਉਂਦੇ ਹਾਂ।
ਬਾਹਰ ਜੀ ਨਿਕਲਣ ਦੀ ਕੋਸ਼ਿਸ਼ ਤਾਂ ਬਹੁਤ ਕੀਤੀ ਹੈ ਜੀ, ਪਰ ਫਿਰ ਵੀ ਜਦੋਂ ਯਾਰ ਦੋਸਤ ਮਿਲ ਜਾਂਦੇ ਨੇ ਜਾਂ ਸਾਨੂੰ ਦੁਬਾਰੇ ਤੋਂ ਫੇਰ ਨਸ਼ਾ ਮਿਲਣ ਲੱਗ ਜਾਂਦਾ। ਪਹਿਲਾਂ ਬੰਦ ਸੀਗਾ ਸਾਰੇ ਕਿਤੇ ਹੀ, ਜਿਹੜਾ ਯੁੱਧ ਚਲਾਇਆ ਸੀਗਾ ਯੁੱਧ ਨਸ਼ਿਆਂ ਵਿਰੁੱਧ, ਪਹਿਲਾਂ ਕੁਝ ਟਾਈਮ ਨਸ਼ੇ ਦਾ ਫਰਕ ਪਿਆ ਜੀ, ਦੇਣ ਤੋਂ ਹਟ ਗਏ ਤੇ ਹੁਣ ਦੁਬਾਰਾ ਤੋਂ ਫੇਰ ਉੱਕਣੇ ਸ਼ੁਰੂ ਹੋ ਗਿਆ ਜੀ।
ਕਿੱਥੋਂ ਲੈ ਕੇ ਆ ਰਹੇ ਹੋ ਨਸ਼ਾ?
ਨਸ਼ਾ ਜੀ ਜੌਲੀਆਂ ਤੋਂ ਵੀ ਲੈ ਆਉਂਦੇ ਆ, ਹੋਰ ਆਲੇ ਦੁਆਲੇ ਦੇ ਪਿੰਡਾਂ ਤੋਂ ਵੀ ਲੈ ਆਉਂਦੇ ਆ।
ਅ, ਰੋਟੀ ਛੰਨਾ ਵੀ ਜਾਂਦੇ ਹੋ ਉੱਥੇ?
ਹਾਂ ਜੀ, ਰੋਟੀ ਸੰਨਾ ਤੋਂ ਵੀ ਕਈ ਵਾਰੀ ਮਿਲ ਜਾਂਦਾ ਜੀ।
ਨਹੀਂ, ਪੁਲਿਸ ਦਾ ਡਰ ਨਹੀਂ ਹੈਗਾ?
ਪੁਲਿਸ ਦਾ ਡਰ ਹੁੰਦਾ ਵੀ ਹੈ ਜੀ, ਪੁਲਿਸ ਬੈਠੀ ਵੀ ਰਹਿੰਦੀ ਹੈ ਜੀ ਉੱਥੇ ਨੇੜੇ, ਪਰ ਪਰ ਵਿਕੀ ਫਿਰ ਵੀ ਜਾਂਦਾ ਜੀ।
ਹੂੰ ਹੂੰ ਲੇਕਿਨ ਵਿਕ ਜਾਂਦਾ। ਜੇਕਰ ਸਰਕਾਰ ਮਦਦ ਕਰੇ, ਨਸ਼ਾ ਛੱਡ ਦੋਗੇ?
ਹਾਂ ਜੀ, ਨਸ਼ਾ ਛੱਡ ਦਾਂਗੇ।
ਜਿਹੜੇ ਤੁਸੀਂ ਘਰ ਦਾ ਸਮਾਨ ਵੇਚਣ ਲੱਗ ਗਏ, ਫਿਰ ਇਹਦੇ ਪਰਿਵਾਰ ਪੀ- ਪਰਿਵਾਰ ਵੀ ਤੁਹਾਡਾ ਪੀੜਤ ਹੋ ਗਿਆ, ਹੁਣ ਤਾਂ ਕਾਫੀ ਪਰੇਸ਼ਾਨ ਆ, ਗਹਿਣੇ ਵੇਚੇ ਤੁਸੀਂ।
ਹਾਂ ਜੀ, ਪਰਿਵਾਰ ਦੇ ਜਿਹੜੇ ਮੇਰੇ ਜੀਅ ਨੇ ਜੀ, ਉਹ ਸਾਰੇ ਮੇਰੇ ਤੋਂ ਦੁਖੀ ਨੇ, ਗਾਲਾਂ ਕੱਢਦੇ ਨੇ ਜੀ, ਘਰੋਂ ਮੈਨੂੰ ਬੇਦਖਲ ਕਰਤਾ ਜੀ ਉਹਨਾਂ ਨੇ।
ਵਾਰਦਾਤ ਇਹੀ ਹੋਈ ਹੈ ਜੀ, ਮੇਰੇ ਗਹਿਣੇ ਚੱਕੇ ਗਏ ਪੇਟੀ ਚੋਂ, ਵੀ ਅਸੀਂ ਘਰ ਨਹੀਂ ਤੇ ਗਏ। ਇਹਨੇ ਸੋਚਿਆ ਵੀ ਕੋਈ ਘਰੇ ਹੈ ਨਹੀਂ ਜੀ, ਗਹਿਣੇ ਚੱਕ ਕੇ ਭਾਰਸੋ ਸੁਨਿਆਰ ਨੂੰ ਵੇਚਤੇ। ਫਿਰ ਹੁਣ ਜਿਹੜੇ ਨਾਲ ਤੇ ਜੀ ਉਹ ਖਾ ਕੇ ਉਹ ਸਾਥ ਨਹੀਂ ਦੇ ਰਹੇ ਹੈਗੇ। ਹੁਣ ਸਾਨੂੰ ਉਹ ਮਿਲਣੇ ਚਾਹੀਦੇ ਨੇ ਦੁਬਾਰੇ।
ਮੈਂ ਤਾਂ ਇਹੀ ਕਹਿੰਦੀ ਆ ਵੀ ਨਸ਼ਾ ਵੀ ਹੁਣ ਬੰਦ ਹੋਣਾ ਚਾਹੀਦਾ ਜੀ, ਵੱਧ ਤੋਂ ਵੱਧ ਹੀ ਮਿਲਦਾ ਉਰੇ ਨਸ਼ਾ।
ਸਰਕਾਰ ਤਾਂ ਕਹਿੰਦੀ ਹੈ ਨਸ਼ਾ ਖਤਮ ਹੋ ਗਿਆ ਪਿੰਡਾਂ 'ਚ।
ਨਾ ਜੀ ਨਾ, ਜਮਾ ਖਤਮ ਨਹੀਂ ਹੋਇਆ। ਸਰਕਾਰ ਤਾਂ ਐਵੇਂ ਹੀ ਕਹਿੰਦੀ ਹੈ ਜੀ। ਮਾਵਾਂ ਨੂੰ ਆ ਕੇ ਛੇੜ ਲੈਣ ਇੱਥੇ, ਭੈਣਾਂ ਨੂੰ ਛੇੜ ਲੈਣ ਵੀ ਕੀ ਕਜੀਏ ਹੁੰਦੇ ਨੇ, ਗਲ ਤੋਂ ਫੜਦੇ ਨੇ ਮੁੰਡੇ, ਗਲ ਤੋਂ ਫੜਦੇ ਨੇ, ਦੇ ਦੇ ਮੰਮੀ ਪੈਸੇ, ਦੇ ਦੇ ਮੰਮੀ ਪੈਸੇ, ਜੇ ਨਹੀਂ ਦਿੰਦੇ ਗਲ ਤੋਂ ਫੜਦੇ ਨੇ, ਚੱਕ ਕੇ ਸਿਲੰਡਰ ਵੇਚ ਦਿੰਦੇ ਨੇ, ਐਲ ਸੀ ਡੀਆਂ ਵੇਚਦੇ ਨੇ, ਪੱਖੇ ਸਾਡੇ, ਰਜਾਈਆਂ, ਕੁਛ ਨਹੀਂ ਛੱਡਿਆ।
ਤੁਹਾਡੇ ਬੇਟੇ ਨੇ ਕਿੱਥੇ ਵੇਚਿਆ ਜਿਹੜਾ, ਕਿੰਨੇ ਗਹਿਣੇ ਸੀ, ਕੀ ਸੀ?
ਇਹ ਪਰਸੋਂ ਵੇਚੇ ਨੇ ਜੀ ਸੁਨਿਆਰ ਕੋਲੇ। ਹਾਂ, ਚਾਰ ਗੇ- ਰੱਖਦੇ, ਦੋ ਸਾਂਪਾਂ, ਇੱਕ ਸਾਂਪ ਤਾਂ ਚੱਲ ਮੁੱਕਰੇ ਗਿਆ, ਚੱਲ ਉਹਦਾ ਤਾਂ ਉਹ ਨਹੀਂ, ਚੱਲ ਇੱਕ ਸਾਂਪ ਜੀ, ਕਾਂਟੇ, ਪੈਰਾਂ ਦੇ ਝਾਂਜਰਾਂ।
ਉੱਥੇ ਵੇਚਿਆ, ਕਿੰਨੇ ਪੈਸੇ ਲਏ?
ਹਾਂ, ਵੀਹ ਹਜ਼ਾਰ ਲਏ ਨੇ ਜੀ।
ਫਿਰ ਅੱਗੇ ਵੀਹ ਹਜ਼ਾਰ ਤੁਹਾਨੂੰ ਮੋੜਿਆ, ਕੀ ਕੀਤਾ ਉਹਨੇ ਵੀਹ?
ਨਾ ਜੀ, ਉਹਨੇ ਨਸ਼ਾ ਕਰਿਆ, ਆਪਦੇ ਟੀਕੇ ਲਾਏ ਨੇ, ਸਾਨੂੰ ਪੰਜੀ ਨਹੀਂ ਮੋੜੀ।
ਜਿਵੇਂ ਆਪਣੇ ਕਰਿਆਨਾ ਸਟੋਰ ਤੇ ਸਮਾਨ ਲੈਂਦੇ ਹਾਂ ਨਾ, ਐ ਸਿਸਟਮ ਹੋਇਆ ਪਿਆ। ਇਹ ਤਾਂ ਹੀ ਹੁਣ ਨੌਜਵਾਨਾਂ ਨੂੰ ਹਰ ਇੱਕ ਜਗ੍ਹਾ ਮਿਲਣ ਲੱਗ ਗਿਆ, ਓਵਰਡੋਜ਼ ਦੇ ਕਾਰਨ ਲਾਈ ਜਾਂਦੇ ਨੇ, ਮਰੀ ਜਾਂਦੇ ਨੇ।
ਇਹ ਨੌਜਵਾਨ ਕਹਿੰਦੇ ਸਾਨੂੰ ਸਰਕਾਰ ਸਾਥ ਦੇਵੇ, ਅਸੀਂ ਨਸ਼ਾ ਛੱਡਣ ਨੂੰ ਤਿਆਰ ਹਾਂ ਬਿਲਕੁਲ।
ਜੇ ਸਰਕਾਰ ਇਹ ਬੰਦ ਕਰ ਦੇ, ਜੇ ਮਿਲੇ ਹੀ ਨਾ, ਫਿਰ ਇਹ ਕਿੱਥੋਂ ਕਰਨਗੇ? ਅਖੀਰ ਨੂੰ ਇਹ ਤਾਂ ਛੱਡਣਾ ਹੀ ਪੈਣਾ ਫਿਰ ਇਹਨਾਂ ਨੂੰ।
ਸਰਕਾਰ ਦੀ ਯੁੱਧ ਨਸ਼ਾ ਵਿਰੁੱਧ ਸਕੀਮ ਕਿੰਨੀ ਕੁ ਚੱਲ ਰਹੀ ਹੈ?
ਉਹ ਫੇਲ ਹੋ ਗਈ ਜੀ, ਫੇਲ ਹੋ ਗਈ ਉਹ ਤਾਂ, ਉਹ ਤਾਂ ਬਿਲਕੁਲ ਫੇਲ ਆ।
ਅਸੀਂ ਜੀ ਰਾਤ ਵੀ ਰੇਡ ਕੀਤੀ ਸੀਗੀ ਤੇ ਸਾਨੂੰ ਮਿਲਿਆ ਨਹੀਂ, ਤੇ ਉਹਦੇ ਮਦਰ ਤੋਂ ਅਸੀਂ ਬਿਆਨ ਲਿਖਾਉਣ ਨੂੰ ਕਿਹਾ ਉਹਨਾਂ ਨੂੰ, ਤੇ ਉਹ ਹਲੇ ਸਲਾਹ ਕਰ ਰਹੇ ਨੇ ਵੀ ਸਾਡਾ ਲੜਕਾ ਹੋਣ ਦੇ ਕਾਰਨ ਉਹ ਬਿਆਨ ਲਿਖਾ ਨਹੀਂ ਰਹੇ, ਤੇ ਹੁਣ ਉਹ ਜਿਵੇਂ ਹੀ ਸਾਨੂੰ ਬਿਆਨ ਲਿਖਾਣਗੇ ਤਾਂ ਅਸੀਂ ਕਾਰਵਾਈ ਜਿਹੜੀ ਬਣਦੀ ਹੈ ਉਹ ਕਰ ਦਾਂਗੇ।
ਇਹਦਾ ਪਿੰਡਾਂ 'ਚ ਸਰ ਨਸ਼ੇ ਦੇ ਬੜੀ ਗੱਲ ਆ ਰਹੀ ਹੈ ਵੀ ਨਸ਼ਾ ਵਿਕ ਰਿਹਾ ਜੀ, ਕਿਸ ਤਰ੍ਹਾਂ ਨਸ਼ੇ ਨੂੰ ਠੱਲ ਕਿਉਂ ਨਹੀਂ ਪੈ ਰਹੀ?
ਨਹੀਂ, ਨਸ਼ੇ ਨੂੰ ਜੀ ਪੂਰੀ ਠੱਲ ਪਾ ਰਹੇ ਸੀ ਪਹਿਲਾਂ ਵੀ, ਮਹੀਨੇ ਪਹਿਲਾਂ ਹੁਣ ਇਹਨਾਂ ਨੇ ਕਮੇਟੀ ਬਣਾਈ ਸੀ, ਅਸੀਂ ਉਹਦੇ ਵਿੱਚ ਆਪ ਦਾ ਨੰਬਰ ਵੀ ਦਿੱਤਾ ਸੀਗਾ। ਜਿਹੜੇ ਮੁੰਡੇ ਕਰਨ ਵਾਲੇ ਸੀਗੇ ਅਸੀਂ ਉਹ ਐਡਮਿਟ ਵੀ ਬਹੁਤ ਕਰਵਾਤੇ, ਜਿਨ੍ਹਾਂ ਦਾ ਇਹਨਾਂ ਨੇ ਨਾਂ ਲਿੱਤਾ ਸੀਗਾ ਉਹਨਾਂ ਦੇ ਅਸੀਂ ਰੈਗੂਲਰਲੀ ਪਰਚਾ ਵੀ ਦੇ ਰਹੇ ਹਾਂ। ਅਸੀਂ ਘੱਟੋ ਘੱਟ ਦੋ ਮਹੀਨਿਆਂ ਦੇ ਵਿੱਚ ਉੱਥੇ ਛੇ ਸੱਤ ਬੰਦੇ ਫੜ ਕੇ ਅਸੀਂ ਪਰਚਾ ਦੇ ਦਿੱਤਾ ਜਿਨ੍ਹਾਂ 'ਤੇ, ਤੇ ਚਾਰ ਪੰਜ ਮੁੰਡੇ ਸੀਗੇ ਜਿਹੜੇ ਅਸੀਂ ਨਸ਼ਾ ਛੁਡਾਊ ਕੇਂਦਰ ਵਿੱਚ ਐਡਮਿਟ ਕਰਾ ਦੇ। ਰੈਗੂਲਰਲੀ ਅਸੀਂ ਇਸ 'ਤੇ ਵਾਚ ਕਰ ਰਹੇ ਹਾਂ।
ਬਣਨ ਨੂੰ ਤਰਸਦੇ ਜਿਹੜੇ, ਹੁਣ ਕਿਲਕਾਰੀਆਂ ਗੂੰਜਣਗੀਆਂ ਉਹਨਾਂ ਦੇ ਵਿਹੜੇ।
ਕਿਉਂਕਿ I V F ਹੁਣ ਹੈ ਸੇਫ, ਅਫੋਰਡੇਬਲ ਐਂਡ ਰਿਲਾਇਬਲ।
ਜੀ ਹਾਂ, ਤੁਹਾਡੀ ਆਸ ਤੇ ਸਾਡਾ ਵਿਸ਼ਵਾਸ ਜ਼ਰੂਰ ਪੂਰਾ ਹੋਵੇਗਾ। ਵੀਹ ਸਾਲਾਂ ਦੇ ਤਜਰਬੇ ਅਤੇ ਦਸ ਹਜ਼ਾਰ ਤੋਂ ਵੱਧ ਜੋੜਿਆਂ ਦੇ ਸੁਪਨੇ ਸਾਕਾਰ ਕਰਨ ਵਾਲੇ ਜਲੰਧਰ ਦੇ best I V F specialist doctor Sarabjit Singh.
Bus ticket to India ਕਰਾਓ, ਮਾਪੇ ਬਣਨ ਦੀਆਂ ਖੁਸ਼ੀਆਂ ਲੈ ਆਓ। ਹੁਣੇ ਕੰਸਲਟ ਕਰੋ ਡਾਕਟਰ ਸਰਬਜੀਤ ਸਿੰਘ ਦੇ ਨਾਲ। ਦਿੱਤੇ ਗਏ ਨੰਬਰ ਤੇ ਕਾਲ ਕਰੋ ਜਾਂ ਵੈਬਸਾਈਟ ਵਿਜ਼ਿਟ ਕਰੋ।